Punjab job help channel ਵਿੱਚ ਤੁਹਾਡਾ ਸਵਾਗਤ ਆ। ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਉਹ ਹੈ S B I ਦੀ ਸਰਕਲ ਬੇਸਡ ਆਫੀਸਰ ਦੀ ਰਿਕਰੂਟਮੈਂਟ, ਜੋ ਕਿ ਨੌਂ ਮਈ ਦੋ ਹਜ਼ਾਰ ਪੱਚੀ ਨੂੰ ਰਿਲੀਜ਼ ਹੋਈ ਸੀ ਤੇ ਇਸ ਵਿੱਚ ਜੋ ਪੋਸਟਾਂ ਆਈਆਂ ਨੇ, ਉਹ ਕੁੱਲ ਉਨੱਤੀ ਸੌ ਚੌਂਹਠ ਵੈਕੰਸੀਆਂ ਆਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਤੁਹਾਡੇ ਕੋਲ ਇੱਕ ਕੁਆਲੀਫਿਕੇਸ਼ਨ ਮੰਗੀ ਗਈ ਆ, ਉਹ ਗ੍ਰੈਜੂਏਸ਼ਨ ਪਾਸ ਹੋਣੀ ਜ਼ਰੂਰੀ ਹੈ, ਤਾਂ ਹੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਅਗਰ ਇਸ ਦੀ ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ, ਇਹ ਫਾਰਮ ਨੌਂ ਮਈ ਤੋਂ ਅਪਲਾਈ ਹੋਣੇ ਸਟਾਰਟ ਹੋ ਗਏ ਨੇ ਤੇ ਇਹ ਜੋ ਫਾਰਮ ਨੇ ਉਨੱਤੀ ਮਈ ਤੱਕ ਅਪਲਾਈ ਹੋਣੇ ਨੇ।
ਹੈਲੋ। ਹੋਰ ਬੱਬੀ ਠੀਕ ਹੈ ਜੀ? ਹਾਂਜੀ ਹਾਂਜੀ।
ਇਸ ਵਿੱਚ ਏਜ ਜੋ ਇਹਨਾਂ ਨੇ ਮੰਗੀ ਆ, ਇੱਕੀ ਸਾਲ ਤੋਂ ਲੈ ਕੇ ਤੀਹ ਸਾਲ ਤੱਕ ਰੱਖੀ ਗਈ ਆ ਤੇ ਇਸ ਵਿੱਚ ਜੋ ਫੀਸ ਹੈ, ਜਨਰਲ, ਈ ਡਬਲਿਊ ਐਸ ਤੇ ਓ ਬੀ ਸੀ ਕੈਂਡੀਡੇਟਸ ਲਈ ਸਾਢੇ ਸੱਤ ਸੌ ਰੁਪਏ ਹੈਗੀ ਤੇ ਬਾਕੀ ਐਸ ਸੀ, ਐਸ ਟੀ ਤੇ ਪੀ ਡਬਲਿਊ ਡੀ ਕੈਂਡੀਡੇਟਸ ਲਈ ਕੋਈ ਵੀ ਫੀਸ ਨਹੀਂ ਆ।
ਹਾਂ ਹਾਂ, ਜਾਵਾਂਗੇ। ਹਾਂਜੀ ਹਾਂਜੀ। ਹੂੰ ਹੂੰ।
ਸੋ ਤੁਸੀਂ ਇਸ ਨੂੰ S C, S T, P W D easily apply ਕਰ ਸਕਦੇ ਹੋ।
ਠੀਕ ਹੈ ਜੀ, ਫਿਰ
ਇਸ ਵਿੱਚ ਜੋ ਇਹਨਾਂ ਨੇ ਪੇ ਸਕੇਲ ਮੈਂਸ਼ਨ ਕੀਤਾ ਗਾ, ਪੇ ਸਕੇਲ ਜੋ ਤੁਹਾਡਾ ਸਟਾਰਟਿੰਗ ਅੜਤਾਲੀ ਹਜ਼ਾਰ ਤੋਂ ਹੋ ਜਾਣੀ ਆ, ਅੜਤਾਲੀ ਹਜ਼ਾਰ ਤੋਂ ਲੈ ਕੇ ਇਹ ਜੋ ਹੈ ਵੱਧ ਵੀ ਸਕਦੀ ਆ।
ਜਦੋਂ ਸੀ ਚੈੱਕ ਕਰਦੇ ਹਾਂ, ਫਿਰ ਗੱਲ ਕਰਾਂਗੇ।
ਤੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਸਾਰੇ ਲੋਕਾਂ ਕੋਲੇ ਇਹ ਜਾਣਕਾਰੀ ਪਹੁੰਚ ਸਕੇ।
ਹੂੰ। ਅੱਛਾ। ਓਕੇ। ਓਕੇ।
ਤੇ ਜੇਕਰ ਤੁਸੀਂ ਘਰ ਬੈਠੇ ਆਪਣੇ ਪੋਸਟ ਅਪਲਾਈ ਕਰਵਾਉਣੀਆਂ ਨੇ, ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਆਪਣੇ ਡਾਕੂਮੈਂਟ ਸੈਂਡ ਕਰ ਸਕਦੇ ਹੋ।
ਠੀਕ ਹੈ ਜੀ।
ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖੋ।
Okay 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 okay.